ہاں جی کئی بار تو سمجھ نہیں بھائی کتے میں سارا نے میرا سر چکد ہے میرے کلاکار براواں اگ چاہے پہلو فلڈ آئے پنجاب سارا نے مورے ہو کے سیوا ہے ہوں بھی میں بھائی پچھلے دس دنوں تو بائی ایم اے برک کلوندر ویلا کنور گریوال جس باجوا جسویر بال پا جی جنہوں نے بائی نے لانچ کیا گلو میں نشون پولر میں آپ سارے دن رات بائی ستے نہیں دو دو بجے گھر پھر ڈیلی میٹنگ کر دے سی ڈاکٹرز دے نال بھی ڈسکس کر دے سی اور ناٹ اونلی فورٹیز पीजीआई ਦੇ ਡਾਕਟਰ ਨਾਲ ਵੀ ਸਲਾਹ ਲਈ ਗਈ ਵਿਦਾਨਤਾ ਦੇ ਡਾਕਟਰ ਨਾਲ ਸਲਾਹ ਲਈ ਗਈ ਈਵਨ ਕਿ ਅਮਰੀਕਾ ਐਂਡ ਇੰਗਲੈਂਡ ਦੇ ਡਾਕਟਰ ਨਾਲ ਐਮਈਬੀ ਨੇ ਵੀ ਔਰ ਮੈਂ ਵੀ ਹੋਰ ਵੀ ਕਲਾਕਾਰਾਂ ਨੇ ਰਿਪੋਰਟਸ ਪੀਡੀਐਫ ਫਾਈਲ ਮੇਰੇ ਮੋਬਾਈਲ 'ਚ ਪਈ ਹੈ ਸਾਡੇ ਸਾਰਿਆਂ ਦੇ ਲਿੰਕ ਹੈਗੇ ਹਰ ਇੱਕ ਕੰਟਰੀ ਦੇ ਵਿੱਚ ਉੱਥੋਂ ਦੇ ਜਿਹੜੇ ਅਮਰੀਕਾ ਦੇ ਟੌਪ ਦੇ ਨਿਊਰੋ ਸਰਜਨ ਜਾਂ ਰੇਡੀਓਲੋਜਿਸਟਾਂ ਜਿਹੜੇ ਆ ਸਾਰਿਆਂ ਦੀ ਆਪਾਂ ਸਲਾਹ ਲਈ ਆ ਉਹਨਾਂ ਨੂੰ ਪੇਡ ਆਫਰ ਵੀ ਕਰਤਾ ਸੀ ਵੀ ਸਾਨੂੰ ਸਲਾਹ ਦੇ ਵੀ ਚਾਹੀ ਜਿੰਨੇ ਮਰਜ਼ੀ ਪੈਸੇ ਚਾਰਜ ਕਰ ਲਓ ਪਰ ਉਹਨਾਂ ਨੇ ਕਿਤੇ ਨਹੀਂ ਸਾਰੇ ਨੇ ਇਹ ਗੱਲ ਕਹੀ ਸੀ ਜਿਹੜਾ ਬ੍ਰੇਨ ਹੈ ਜਦੋਂ ਤੱਕ ਇਹ ਨਹੀਂ ਰਿਸਪੌਂਡ ਕਰੂਗਾ ਉਦੋਂ ਤੱਕ ਆਪਾਂ ਥੱਲੜੀ ਜਿਹੜੀ ਬਾਡੀ ਹੈ ਜਿੱਦਾਂ ਫਸਲੀਆਂ ਦਾ ਨੁਕਸਾਨ ਸੀ ਸਪਾਈਨ ਉਹਦੀ ਰੀੜ ਦੀ ਹੱਡੀ ਕਾਫੀ ਟੁੱਟੀ ਸੀ ਮਨ ਕੇ ਟੁੱਟੇ ਸੀ ਗਰਦਨ ਡੈਮੇਜ ਹੋ ਚੁੱਕੀ ਸੀ ਆਪਾਂ ਉਹਦਾ ਆਪਰੇਸ਼ਨ ਤਾਂ ਹੀ ਕਰ ਸਕਦੇ ਹਾਂ ਜੇ ਸਾਡਾ ਰਿਮੋਟ ਕੰਟਰੋਲ ਹੈ ਮਤਲਬ ਸਾਡਾ ਦਿਮਾਗ ਉੱਥੇ ਬਲੱਡ ਤੇ ਆਕਸੀਜਨ ਦੀ ਜਿਹੜੀ ਸਪਲਾਈ ਹੈ ਉਹ ਇਹ ਸਿਸਟਮ ਪਿਛਲੇ ਵਾਲਾ ਡੈਮੇਜ ਹੋਣ ਕਰਕੇ ਉਹ ਨਹੀਂ ਜਾ 파 ਰਹੀ ਸੀ ਉਹਦੇ ਕਰਕੇ ਫਿਰ ਥੱਲੇ ਵਾਲੀ ਰਿਕਵਰੀ ਆ ਜਿਹੜੀ ਪ੍ਰੋਪਰ organ fail ਹੀ ਹੋ ਗਏ ਬਹੁਤ ਬੀ ਆ। ਫਿਰ ਰੀਜ਼ਨ ਕੀ ਦੇਖਦੇ ਹੋ ਤਾਂ ਤੁਸੀਂ ਸਾਰਾ ਕੁਝ ਅਕੀ ਫੈਸਿਲਿਟੀ ਸਾਰੀ ਪ੍ਰੋਵਾਈਡ ਕੀਤੀ ਗਈ ਜਿਹੜੀ ਕੋਟੇਪੁਰ ਦੇ ਵਿੱਚ ਰੀਜ਼ਨ ਕੀ ਦੇਖਦੇ ਹੋ ਐਕਸੀਡੈਂਟ ਦਾ ਇੱਕ ਕਾਰਨ ਜਿਹੜਾ ਅੱਜ ਸਾਰਿਆਂ ਨਾਲ ਸਾਰਿਆਂ ਨੂੰ ਪਤਾ ਹੈ ਜੀ ਸਾਡਾ ਸਿਸਟਮ ਮੈਂ ਰਾਜਵੀਰ بھائی ਤੋਂ ਮਾਫੀ ਮੰਗਦਾ ਕਿ ਸਾਡੇ ਸਿਸਟਮ ਦੇ ਧੱਕੇ ਤੋਂ ਭੇਡ ਤੋਂ ਚੜ ਗਏ ਆਵਾਰਾ ਪਸ਼ੂਆਂ ਕਰਕੇ ਹੀ ਐਕਸੀਡੈਂਟ ਹੋਇਆ ਕਿੰਨਾ ਹੀ ਟੈਕਸ ਸਾਡੀਆਂ ਸਰਕਾਰਾਂ ਕਦੇ ਟੋਲ ਟੈਕਸ ਕਦੇ ਪਲਾਣਾ ਟੈਕਸ ਕਦੇ ਰੋਡ ਟੈਕਸ ਆਪਾਂ ਸਾਰੇ ਦੇ ਰਹੇ ਹਾਂ ਤੇ ਕੀ ਕਿ ਸਰਕਾਰਾਂ ਇਹਦਾ ਅਰੇਂਜਮੈਂਟ ਨਹੀਂ ਕਰ ਸਕਦੀਆਂ ਕਿ ਜ਼ਿੰਮੇਵਾਰ ਜਿਹੜੇ ਅਫਸਰ ਹੈ ਉਹਨਾਂ ਤੇ ਪਰਚਾ ਨਹੀਂ ਹੋਣਾ ਚਾਹੀਦਾ ਮਤਲਬ ਕੋਈ ਤਾਂ ਜ਼ਿੰਮੇਵਾਰ ਹੋਣਾ ਚਾਹੀਦਾ ਭਾਈ ਇਹ ਨਹੀਂ ਪਤਾ ਹੁਣ ਇਹ ਤਾਂ ਹਾਈਲਾਈਟ ਹੋ ਗਿਆ ਫੇਮਸ ਹੈ ਕੱਲ ਨੂੰ ਤੁਹਾਡੇ ਨਾਲ ਮੇਰੇ ਨਾਲ ਕਿਸੇ ਨਾਲ ਵੀ ਹਾਦਸਾ ਹੋ ਸਕਦਾ ਤੇ ਹੋ ਰਹੀ ਸਕਦਾ ਹੋ ਰਿਹਾ ਇੰਨੀਆਂ ਤਾਂ ਵਰਲਡ ਵਾਰ ਚ ਨਹੀਂ ਮੌਤਾਂ ਹੋਈਆਂ ਜਿੰਨੀਆਂ ਐਕਸੀਡੈਂਟ ਕਰਕੇ ਹੋ ਰਹੀਆਂ ਨੇ ਤੇ ਉਹਨਾਂ ਚ ਬਹੁਤ ਵੱਡਾ ਹਿੱਸਾ ਇੱਕ ਵਾਰਾ ਪਸ਼ੂਆਂ ਦਾ ਹੈ ਤੁਹਾਨੂੰ ਸਾਰਿਆਂ ਨੂੰ ਤੁਸੀਂ ਬਹੁਤ ਵੱਡਾ ਰੋਲ ਨਿਭਾ ਸਕਦੇ ਹੋ ਆਪਾਂ ਵੀ ਇਹ ਗੱਲ ਕਰ ਰਹੇ ਹਾਂ ਹੁਣ ਕੋਸ਼ਿਸ਼ ਕਰੀਏ ਆਪਾਂ ਇਸ ਇਸ ਗੱਲ ਦਾ ਇਹ ਮੁੱਦਾ ਹੱਲ ਕਰੀਏ ਤਾਂ ਕਿ ਫਿਊਚਰ ਦੇ ਵਿੱਚ ਕਿਉਂਕਿ ਇੱਕ ਕਲਾਕਾਰ ਨਾਲ 30-40 ਪਰਿਵਾਰ ਜੁੜੇ ਹੁੰਦੇ ਆ 8-10 ਮਿਊਜ਼ੀਸ਼ੀਅਨ ਉਹਦੇ ਬੌਂਸਰ ਮਿਊਜ਼ਿਕ ਪ੍ਰੈਕਟਰ ਐਂਕਰ ਸਿਕਿਉਰਿਟੀ ਸਾਊਂਡ ਸਿਸਟਮ ਵੀਡੀਓ ਪ੍ਰੋਡਕਸ਼ਨ ਉਹ 30-40 ਪਰਿਵਾਰ ਇੱਕ ਕਲਾਕਾਰ ਨਾਲ ਜੁੜੇ ਹੁੰਦੇ ਆ ਜੋ ਸਾਰੇ ਰੋ ਰਹੇ ਨੇ ਉਹਨਾਂ ਦਾ ਉਹਨਾਂ ਦਾ ਰੋਜ਼ਗਾਰ ਵੀ ਚਲਾ ਗਿਆ ਸਾਰਿਆਂ ਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਕਿਵੇਂ ਬਚੀਏ ਸਰ ਭਾਈ 30 40 ਪਰਿਵਾਰ ਤੁਸੀਂ ਕਿਹਾ ਨਾਲ ਜੁੜੇ ਹੁੰਦੇ ਨੇ ਰਾਜਵੀਰ ਜੁਹਨਾਂ ਦੇ ਆਪਣੇ ਦੋ ਬੱਚੇ ਨੇ ਕੱਟਲ ਹੁਣ ਤੁਸੀਂ ਕਲਾਕਾਰ ਸਾਰੇ ਇਕੱਠੇ ਹੋ ਕੇ ਕਿਵੇਂ ਹੈਲਪ ਕਰੋਗੇ ਕਿਵੇਂ ਗਿਆ ਭਾਈ ਜਦੋਂ ਮੈਂ ਬੱਚਿਆਂ ਨੂੰ ਦੇਖਦਾ ਨਾ ਮੈਨੂੰ ਆਪਣਾ ਬਚਪਨ ਯਾਦ ਆ ਜਾਂਦਾ ਮੈਂ 3 ਸਾਲ ਦਾ ਸੀ ਜਦੋਂ ਮੇਰੇ ਆਪਣੇ ਫਾਦਰ ਸਾਹਿਬ ਐਕਸਪਾਇਰ ਹੋ ਗਏ ਉਹ ਦਰਦ ਬਚਪਨ ਤੋਂ ਲੈ ਕੇ ਉਹ ਦੁੱਖ ਮੇਰੀ ਮਾਤਾ ਨੇ ਜਿੱਦਾਂ ਸਾਨੂੰ ਪਾਲਿਆ ਉਹ ਚੀਜ਼ਾਂ ਮਾਰੇ ਦਿਮਾਗ 'ਚ ਘੁੰਮ ਜਾਂਦੀ। ਹੁਣ ਤਾਂ ਹਿੰਮਤ ਨਹੀਂ ਹੋ ਰਹੀ ਕਿ ਮਾਤਾ ਨੂੰ ਸਾਡੀ ਭੈਣ ਜੀ ਨੂੰ ਬੱਚਿਆਂ ਨੂੰ ਹੌਸਲਾ ਕਿੱਦਾਂ ਦਈਏ। ਪਰ ਸਾਡੀ ਮਿਊਜ਼ਿਕ ਇੰਡਸਟਰੀ ਮੈਂ ਦਵਾਰੇ ਥੈਂਕਸ ਕਰਦਾ ਚਾਹੀ ਫਲੱਡਾਂ ਦੇ ਵਿੱਚ ਵੀ। ਦੁੱਖ ਦੀ ਘੜੀ ਦੇ ਵਿੱਚ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਆਪਾਂ ਖੜੇ ਰਹਾਂਗੇ ਮਾਤਾ ਜੀ ਨੂੰ। ਉਹ ਦੇਖੋ ਉਹਦਾ ਘਟਾ ਤਾਂ ਨਾ ਕੋਈ ਥਾਂ ਲੈ ਸਕਦਾ ਪੂਰਾ ਹੋ ਸਕਦਾ। ਪਰ ਆਪਾਂ ਆਪਣੀ ਮਾਤਾ ਜੀ ਨੂੰ ਭੈਣ ਜੀ ਨੂੰ ਬੱਚਿਆਂ ਨੂੰ ਮਿਲਦੇ ਰਹਾਂਗੇ। ਔਰ ਜੇ ਕੋਈ ਵੀ ਕਿਸੇ ਤਰੀਕੇ ਦੀ ਹੈਲਪ ਆ ਜਿੱਦਾਂ ਉਹਨਾਂ ਦੇ ਸ਼ੋਅ ਹੈ ਹੁਣ। 52 ਦੇ ਕਰੀਬ ਉਹਨਾਂ ਦੇ ਸ਼ੋਅ ਬੁੱਕ ਹੋਏ ਹੋਏ ਆ ਤੇ ਮੈਂ ਸ਼ੁਕਰਗੁਜ਼ਾਰ ਆ ਭਾਈ ਐਮੀ ਦਾ ਜਾਰਡਨ ਦਾ ਕੁਲਵਿੰਦਰ ਬਿੱਲੇ ਦਾ ਸਾਰਿਆਂ ਨੇ ਕਿਹਾ ਵੀ ਆਪਾਂ ਜੋ ਵੀ ਪੈਸਾ ਹੈ ਸ਼ੋਅ ਲਾ ਕੇ ਜੇ ਪਰਿਵਾਰ ਮੰਗਦਾ ਹੈ ਇਹਨਾਂ ਦੀ ਫੈਮਲੀ ਨੂੰ ਦੇ ਦਾਂਗੇ ਤੇ ਆਪਾਂ ਸਾਰੇ ਤਿਆਰ ਆ ਫਿਊਚਰ ਦੇ ਵਿੱਚ ਵੀ ਪਰਿਵਾਰ ਨੂੰ ਕੋਈ ਜ਼ਰੂਰਤ ਪੈਂਦੀ ਹੈ ਆਪਾਂ ਨਾਲ ਠੀਕ ਭਾਈ ਕਦੋਂ लास्ट